ਹਾਏ ਗਾਈਜ਼, ਅਸੀਂ ਅੱਜ ਫਲਿੱਪਕਾਰਟ ਤੋਂ ਇੱਕ ਮਿਕਸਰ ਗ੍ਰਾਈਂਡਰ ਮੰਗਾਇਆ, ਜਿਸ ਦਾ ਰੇਟ 3800 ਸੀ, ਲੇਕਿਨ ਸਾਨੂੰ discount ਵਿੱਚ 1518 ਰੁਪਏ ਦਾ ਮਿਲਿਆ। ਆਓ ਅਸੀਂ ਖੋਲ੍ਹ ਕੇ ਦੇਖਦੇ ਹਾਂ ਇਸ ਵਿੱਚ ਕੀ ਕੀ ਹੈ ਅਤੇ ਇਸ ਦੀ ਕੁਆਲਿਟੀ ਕਿੱਦਾਂ ਦੀ ਹੈ। ਲਓ, ਅਸੀਂ ਓਪਨ ਕਰ ਲਿਆ। ਇਸ ਦੇ ਵਿੱਚ ਅਸੀਂ ਦੇਖਿਆ ਕਿ ਤਿੰਨ ਸਟੀਲ ਦੇ ਜੱਗ ਹਨ ਅਤੇ ਇੱਕ ਪਲਾਸਟਿਕ ਦਾ ਜੱਗ ਹੈ, ਜਿਸ ਵਿੱਚ ਜੂਸ ਬਣਦਾ ਹੈ। ਬਹੁਤ ਹਾਰਡ, ਬਹੁਤ ਵਧੀਆ ਕੁਆਲਿਟੀ ਲੱਗ ਰਹੀ ਹੈ ਇਹਦੀ। ਇਹ ਸਟੀਲ ਵੀ ਜਿਹੜੇ ਜੱਗ ਹੈ, ਉਹਦੀ ਵੀ ਕੁਆਲਿਟੀ ਵਧੀਆ, ਹਲਕੇ ਨਹੀਂ ਹੈਗੇ, ਸਟੀਲ ਵੀ ਥੋੜ੍ਹਾ ਹੈਵੀ ਹੈਗਾ। ਅਤੇ ਇਸਦੇ ਢੱਕਣ ਵੀ ਜਿਹੜੀ ਹੈਗੀ ਆ, ਬੜੀ ਸੋਫਟਨੈਸ ਬਹੁਤ ਵਧੀਆ ਹੈ, ਲੂਜ਼ ਨਹੀਂ ਹੈਗਾ, ਪੂਰੀ ਟਾਈਟਨੈਸ ਪੂਰੀ ਉਹਨਾਂ ਦੀ ਹੈਗੀ ਹੈ। ਨਾਲ ਇੱਕ ਵਾਰੰਟੀ ਕਾਰਡ ਮਿਲਿਆ, ਇਹ ਸਾਲ ਦੀ ਵਾਰੰਟੀ ਪੂਰੀ ਹੈ ਇਹਦੀ। ਅਤੇ ਅਸੀਂ ਮਸ਼ੀਨ ਖੋਲ੍ਹ ਕੇ ਦੇਖਦੇ ਹਾਂ ਇਸਦੀ ਕੁਆਲਿਟੀ ਕਿੱਦਾਂ ਦੀ ਹੈ। ਮਸ਼ੀਨ ਵੀ ਬਹੁਤ ਵਧੀਆ ਹੈ, ਪਲਾਸਟਿਕ ਬਹੁਤ ਵਧੀਆ ਲੱਗੀ ਹੋਈ ਹੈ, 750 ਵਾਟ ਦਾ ਹੈਗਾ ਇਹ। ਅਤੇ ਜਿਹੜੀ ਕੁਆਲਿਟੀ ਸਾਨੂੰ ਸੱਚੀ ਬਹੁਤ ਵਧੀਆ ਲੱਗੀ ਹੈ। ਤੁਹਾਨੂੰ ਜੇ ਚਾਹੀਦੇ, ਤੁਸੀਂ ਵੀ ਇਸ ਨੂੰ ਬੁੱਕ ਕਰ ਸਕਦੇ ਹੋ। ਅਤੇ ਇਸ ਪਲਾਸਟਿਕ ਬਹੁਤ ਹੈਵੀ ਹੈ, ਲੂਜ਼ ਨਹੀਂ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਤੇ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।